ਸਤਿ ਸ਼੍ਰੀ ਅਕਾਲ ਜੀ, Canada News ਬੁਲਟਨ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। Express Entry ਦੇ ਵਿੱਚ ਜੌਬ ਆਫਰ ਦੇ ਪੁਆਇੰਟ ਬੰਦ ਕਰਨ ਦਾ ਐਲਾਨ, ਪੱਚੀ ਮਾਰਚ ਤੋਂ ਪੁਆਇੰਟਸ ਕਰ ਦਿੱਤੇ ਗਏ ਨੇ ਬੰਦ, ਇਮੀਗ੍ਰੇਸ਼ਨ ਮੰਤਰਾਲੇ ਨੇ ਸਾਂਝੀ ਕੀਤੀ ਜਾਣਕਾਰੀ। ਚੋਣ ਪ੍ਰਚਾਰ ਦੇ ਚੱਲਦਿਆਂ ਇਲੈਕਸ਼ਨਸ ਕੈਨੇਡਾ ਦਾ ਐਲਾਨ, ਗਲਤ ਜਾਣਕਾਰੀ ਫੈਲਣ ਤੋਂ ਰੋਕਣ ਲਈ ਸੋਸ਼ਲ ਮੀਡੀਆ ਪਲੇਟਫਾਰਮਾਂ ਨਾਲ ਰਾਬਤਾ, ਇਲੈਕਟੋਫੈਕਟਸ ਨਾਮਕ ਨਵਾਂ ਆਨਲਾਈਨ ਟੂਲ ਕੀਤਾ ਜਾਰੀ। ਲਿਬਰਲ ਨੇਤਾ mark carney ਦੇ ਕੰਜ਼ਰਵੇਟਿਵ ਨੇਤਾ ਪੀਅਰ ਪੋਲੀਏਵ ਤੇ ਸਵਾਲ, ਲੀਡਰਸ਼ਿਪ ਚੋਣ 'ਚ ਭਾਰਤੀ ਦਖਲ ਦੀ ਖਬਰ ਚਰਚਾ ਦੇ ਵਿੱਚ, ਪੋਲੀਏਵ ਨੇ ਕਿਹਾ ਲੀਡਰਸ਼ਿਪ ਨਿਰਪੱਖ ਤਰੀਕੇ ਨਾਲ ਜਿੱਤਣਗੇ। ਸਸਕੇਚੁਆਨ ਚਾਈਲਡ ਕੇਅਰ ਵਰਕਰ ਭਵਿੱਖ ਬਾਰੇ ਚਿੰਤਤ, ਦਸ dollar per day day care extension ਤੇ ਨਹੀਂ ਹੋਏ ਦਸਤਖਤ, ਸਿੱਖਿਆ ਮੰਤਰੀ ਆਟਵਾ ਦੇ ਨਾਲ ਕਰਨਗੇ ਗੱਲਬਾਤ। ਹੁਣ ਖਬਰਾਂ ਵਿਸਥਾਰ ਦੇ ਨਾਲ। ਕੈਨੇਡਾ ਦੇ ਵੱਲੋਂ Express Entry ਵਾਲਿਆਂ ਨੂੰ ਝਟਕਾ ਦਿੱਤਾ ਗਿਆ ਹੈ। Express Entry ਦੇ ਵਿੱਚ ਜੌਬ ਆਫਰ ਦੇ ਪੁਆਇੰਟ ਬੰਦ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ। ਇਮੀਗ੍ਰੇਸ਼ਨ ਮੰਤਰਾਲੇ ਦੇ ਵੱਲੋਂ ਸਾਂਝੀ ਕੀਤੀ ਗਈ ਜਾਣਕਾਰੀ ਮੁਤਾਬਿਕ Points ਪੱਚੀ ਮਾਰਚ ਤੋਂ ਬੰਦ ਹੋ ਗਏ ਨੇ ਤੇ ਪੁਆਇੰਟ ਸਿਸਟਮ ਦੇ ਵਿੱਚ ਇਹ ਤਬਦੀਲੀ ਆਉਂਦੇ ਕੁਝ ਦਿਨਾਂ ਦੇ ਦੌਰਾਨ ਵੇਖਣ ਨੂੰ ਮਿਲ ਸਕਦੀ ਹੈ। ਕੈਨੇਡਾ ਸਰਕਾਰ ਨੇ ਪੀਆਰ ਦਾ ਇੰਤਜ਼ਾਰ ਕਰ ਰਹੇ ਲੱਖਾਂ ਭਾਰਤੀਆਂ ਨੂੰ ਝਟਕਾ ਦੇ ਦਿੱਤਾ ਹੈ। ਕੈਨੇਡਾ ਸਰਕਾਰ ਨੇ ਇਮੀਗ੍ਰੇਸ਼ਨ ਧੋਖਾਧੜੀ ਨੂੰ ਰੋਕਣ ਲਈ ਵੱਡਾ ਕਦਮ ਚੁੱਕਦਿਆਂ ਹੋਇਆਂ Express Entry ਪੂਲ ਸਿਸਟਮ ਤਹਿਤ ਅਰਜ਼ੀ ਦੇਣ ਵਾਲੇ ਲੱਖਾਂ ਲੋਕਾਂ ਦੇ ਪੰਜਾਹ ਤੋਂ ਦੋ ਸੌ ਵਾਧੂ ਅੰਕ ਭਾਵ ਸੀ ਆਰ ਐਸ ਯਾਨੀ ਕਿ ਕੰਪਰੀਹੈਂਸਿਵ ਰੈਂਕਿੰਗ ਸਿਸਟਮ ਹਟਾ ਦਿੱਤੇ ਨੇ, ਜੋ ਉਹਨਾਂ ਨੂੰ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਯਾਨੀ ਕਿ ਐਲ ਐਮ ਆਈ ਏ ਰਾਹੀਂ ਪ੍ਰਾਪਤ ਹੋਏ ਸਨ। ਪੰਜਾਹ ਤੋਂ ਦੋ ਸੌ L M I A points ਵਾਲੇ ਬਿਨੈਕਾਰਾਂ ਨੂੰ Express Entry ਸਿਸਟਮ ਰਾਹੀਂ ਪੀ ਆਰ ਲਈ ਅਰਜ਼ੀ ਦੇਣ ਦਾ ਸੱਦਾ ਮਿਲਣ ਦੀ ਸੰਭਾਵਨਾ ਜ਼ਿਆਦਾ ਹੁੰਦੀ ਹੈ। ਪੱਚੀ ਮਾਰਚ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਈ ਇਸ ਨੀਤੀ ਤਹਿਤ ਉਮੀਦਵਾਰਾਂ ਨੂੰ ਹੁਣ ਪ੍ਰਬੰਧਿਤ ਰੁਜ਼ਗਾਰ ਲਈ ਪੰਜਾਹ ਜਾਂ ਦੋ ਸੌ ਬੋਨਸ ਪੁਆਇੰਟ ਨਹੀਂ ਮਿਲਣਗੇ, ਜਿਸ ਨਾਲ ਉਹਨਾਂ ਦੇ ਸਕੋਰ ਘਟ ਜਾਣਗੇ। ਇਸ ਤਬਦੀਲੀ ਕਾਰਨ ਸਥਾਈ ਨਿਵਾਸ ਲਈ ਇਨਵੀਟੇਸ਼ਨ ਲੈਣ ਦੀ ਪ੍ਰਕਿਰਿਆ ਹੋਰ ਮੁਸ਼ਕਲ ਹੋ ਸਕਦੀ ਹੈ। ਇਹ ਫੈਸਲਾ ਉਹਨਾਂ ਸ਼ਿਕਾਇਤਾਂ ਕਾਰਨ ਲਿਆ ਗਿਆ ਹੈ, ਜਿਨ੍ਹਾਂ 'ਚ ਕੰਪਨੀਆਂ ਵੱਲੋਂ ਅੰਤਰਰਾਸ਼ਟਰੀ ਵਿਦਿਆਰਥੀਆਂ ਅਤੇ ਵਰਕ ਪਰਮਿਟ ਹੋਲਡਰਾਂ ਦਾ ਸ਼ੋਸ਼ਣ ਕਰਕੇ ਉਹਨਾਂ ਤੋਂ ਵੱਡੀਆਂ ਰਕਮਾਂ ਵਸੂਲਣ ਦੇ ਮਾਮਲੇ ਸਾਹਮਣੇ ਆਏ ਸਨ। ਕੈਨੇਡਾ ਦੇ ਸਾਬਕਾ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਆਪਣੇ ਮੰਤਰੀ ਅਹੁਦੇ ਤੋਂ ਅਸਤੀਫਾ ਦੇਣ ਤੋਂ ਪਹਿਲਾਂ ਇਹ ਐਲਾਨ ਕੀਤਾ ਸੀ। ਇੱਕੀ ਮਾਰਚ ਨੂੰ ਸਾਰੀਆਂ ਫਾਈਲਾਂ ਵਿੱਚੋਂ ਇਹਨਾਂ ਅੰਕਾਂ ਨੂੰ ਘਟਾ ਕੇ ਲਗਭਗ ਚਾਰ ਘੰਟੇ ਲਈ ਇੱਕ ਟ੍ਰਾਇਲ ਕੀਤਾ ਗਿਆ ਅਤੇ ਬਾਅਦ ਵਿੱਚ ਇਹਨਾਂ ਅੰਕਾਂ ਨੂੰ ਵਾਪਸ ਜੋੜ ਦਿੱਤਾ ਗਿਆ। ਪਰ ਮੰਗਲਵਾਰ ਸਵੇਰੇ ਜਿਵੇਂ ਹੀ ਕੈਨੇਡਾ ਦੀ ਸਰਕਾਰ ਨੇ ਇਹਨਾਂ ਅੰਕ ਬਿੰਦੂਆਂ ਨੂੰ ਘਟਾਉਣ ਦਾ ਐਲਾਨ ਕੀਤਾ, ਐਲ ਐਮ ਆਈ ਏ ਰਾਹੀਂ ਪ੍ਰਾਪਤ ਹੋਏ ਸਾਰੇ ਪੰਜਾਹ ਤੋਂ ਦੋ ਸੌ ਅੰਕ ਸਾਰੀਆਂ ਫਾਈਲਾਂ ਚੋਂ ਹਟਾ ਦਿੱਤੇ ਗਏ। ਇਹ ਬਦਲਾਅ Express Entry ਪੂਲ ਦੇ ਸਾਰੇ ਉਮੀਦਵਾਰਾਂ ਦੇ ਸੀ ਆਰ ਐਸ ਸਕੋਰਾਂ ਨੂੰ ਪ੍ਰਭਾਵਿਤ ਕਰੇਗਾ, ਜਿਨ੍ਹਾਂ ਨੂੰ ਪਹਿਲਾਂ ਪ੍ਰਬੰਧਿਤ ਰੁਜ਼ਗਾਰ ਲਈ ਵਾਧੂ ਅੰਕ ਪ੍ਰਾਪਤ ਹੋਏ ਸਨ। ਜਿਨ੍ਹਾਂ ਉਮੀਦਵਾਰਾਂ ਨੂੰ ਪਹਿਲਾਂ ਹੀ ਪੀ ਆਰ ਲਈ ਸੱਦਾ ਪੱਤਰ ਮਿਲ ਚੁੱਕੇ ਨੇ ਜਾਂ ਜਿਨ੍ਹਾਂ ਦੀਆਂ ਅਰਜ਼ੀਆਂ ਪ੍ਰਕਿਰਿਆ ਅਧੀਨ ਨੇ, ਉਹ ਇਸ ਬਦਲਾਅ ਤੋਂ ਪ੍ਰਭਾਵਿਤ ਨਹੀਂ ਹੋਣਗੇ। ਤੇਈ ਦਸੰਬਰ ਨੂੰ ਇੱਕ ਪ੍ਰੈਸ ਰਿਲੀਜ਼ ਵਿੱਚ I R C C ਨੇ ਕਿਹਾ ਕਿ ਵਾਧੂ ਪੁਆਇੰਟਾਂ ਨੂੰ ਹਟਾਉਣਾ ਇੱਕ ਸਥਾਈ ਉਪਾਅ ਹੈ, ਪਰ ਇਹ ਨਹੀਂ ਦੱਸਿਆ ਕਿ ਇਹ ਉਪਾਅ ਕਦੋਂ ਖਤਮ ਹੋਵੇਗਾ। Immigration, Refugees and Citizenship Canada ਨੇ ਆਪਣੇ ਵੈਬ ਪੇਜ ਤੇ ਲਿਖਿਆ ਹੈ ਕਿ ਉਮੀਦਵਾਰਾਂ ਦੇ ਨਵੇਂ ਅੰਕ ਸਹੀ ਢੰਗ ਨਾਲ ਪ੍ਰਦਰਸ਼ਿਤ ਹੋਣ ਵਿੱਚ ਕੁਝ ਦਿਨ ਲੱਗ ਸਕਦੇ ਨੇ ਤੇ ਸਰਕਾਰ ਨੇ ਪ੍ਰਭਾਵਿਤ ਉਮੀਦਵਾਰਾਂ ਨੂੰ ਬੇਨਤੀ ਕੀਤੀ ਹੈ ਕਿ ਉਹ ਉਹਨਾਂ ਨਾਲ ਸੰਪਰਕ ਨਾ ਕਰਨ ਜਦੋਂ ਤੱਕ ਉਹਨਾਂ ਦੇ ਅੰਕ ਇੱਕ ਹਫ਼ਤੇ ਤੋਂ ਵੱਧ ਸਮੇਂ ਲਈ ਅਪਡੇਟ ਨਹੀਂ ਹੋ ਜਾਂਦੇ। ਬੀਤੇ general express entry draw system 'ਚ ਔਸਤ ਸਕੋਰ ਪੰਜ ਸੌ ਇੱਕੀ ਸੀ, ਜਿਸ 'ਚ ਹੋਰ ਗਿਰਾਵਟ ਆਉਣ ਦੀ ਉਮੀਦ ਹੈ। ਜਿਨ੍ਹਾਂ ਬਿਨੈਕਾਰਾਂ ਦੇ ਅੰਕ ਪੰਜ ਸੌ ਅੰਕ ਸਨ, ਹੁਣ ਉਹਨਾਂ ਦੇ ਅੰਕ ਪੰਜਾਹ ਅੰਕ ਘਟਾ ਕੇ ਸਾਢੇ ਚਾਰ ਸੌ ਕਰ ਦਿੱਤੇ ਜਾਣਗੇ। ਅਜਿਹੀ ਸਥਿਤੀ ਵਿੱਚ ਅਗਲਾ ਡਰਾਅ ਭਾਵੇਂ ਪੰਜ ਸੌ ਤੇ ਆ ਜਾਵੇ ਜਾਂ ਚਾਰ ਸੌ ਨੱਬੇ ਜਾਂ ਸਾਢੇ ਚਾਰ ਸੌ ਅੰਕਾਂ ਵਾਲੇ ਉਮੀਦਵਾਰਾਂ ਲਈ ਪੀਆਰ ਹੁਣ ਦੂਰ ਦੇ ਸੁਪਨੇ ਵਾਂਗ ਜਾਪਦਾ ਹੈ। ਕੈਨੇਡਾ ਦੇ ਵਿੱਚ ਇਲੈਕਸ਼ਨਸ ਚੱਲ ਰਹੀਆਂ ਨੇ, ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਤੇ ਗਲਤ ਜਾਣਕਾਰੀ ਫੈਲਣ ਤੋਂ ਰੋਕਣ ਵਾਸਤੇ ਇਲੈਕਸ਼ਨਸ ਕੈਨੇਡਾ ਵੱਲੋਂ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਨਾਲ ਰਾਬਤਾ ਕਾਇਮ ਕੀਤਾ ਗਿਆ ਹੈ। ਇਲੈਕਸ਼ਨਸ ਕੈਨੇਡਾ ਨਵਾਂ ਆਨਲਾਈਨ ਟੂਲ ਲੈ ਕੇ ਆਈ ਹੈ, ਇਲੈਕਟੋਫੈਕਟਸ, ਉਹ ਜਾਰੀ ਕਰ ਦਿੱਤਾ ਗਿਆ ਹੈ, ਜਿਸ ਦੇ ਤਹਿਤ ਜੇ ਕੋਈ ਵੀ ਸੋਸ਼ਲ ਮੀਡੀਆ ਦੇ ਉੱਤੇ ਗਲਤ ਜਾਣਕਾਰੀ ਫੈਲਾਏਗਾ ਤਾਂ ਉਹਦੇ ਖਿਲਾਫ ਕਾਰਵਾਈ ਜ਼ਰੂਰ ਕੀਤੀ ਜਾਵੇਗੀ।
ਇਲੈਕਸ਼ਨਜ਼ ਕੈਨੇਡਾ ਦੇ ਮੁਖੀ ਦਾ ਕਹਿਣਾ ਹੈ ਕਿ ਉਹ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਸੰਪਰਕ 'ਚ ਨੇ ਤਾਂ ਜੋ ਕੈਨੇਡਾ ਦੀਆਂ ਫੈਡਰਲ ਚੋਣਾਂ ਵਿੱਚ ਕਿਸੇ ਕਿਸਮ ਦੀ ਗਲਤ ਜਾਣਕਾਰੀ ਫੈਲਣ ਨੂੰ ਰੋਕਿਆ ਜਾ ਸਕੇ। ਮੁੱਖ ਚੋਣ ਅਧਿਕਾਰੀ ਸਟੀਫਨ ਪੈਰੋਲਟ ਨੇ ਪੱਤਰਕਾਰਾਂ ਨੂੰ ਗੱਲਬਾਤ ਕਰਦਿਆਂ ਹੋਇਆਂ ਦੱਸਿਆ ਹੈ ਕਿ ਉਹਨਾਂ ਨੇ ਐਕਸ ਅਤੇ ਟਿਕਟੌਕ ਵਰਗੀਆਂ ਸੋਸ਼ਲ ਮੀਡੀਆ ਸਾਈਟਾਂ ਨਾਲ ਸੰਪਰਕ ਕੀਤਾ ਹੈ ਤਾਂ ਜੋ ਇਸ ਚੋਣ ਨੂੰ ਇੱਕ ਸੁਰੱਖਿਅਤ ਚੋਣ ਬਣਾਉਣ ਲਈ ਉਹਨਾਂ ਦਾ ਸਮਰਥਨ ਮੰਗਿਆ ਜਾ ਸਕੇ। ਉਹਨਾਂ ਕਿਹਾ ਹੈ ਕਿ ਉਹ ਹੁਣ ਤੱਕ ਮਿਲੇ ਜਵਾਬ ਤੋਂ ਸੰਤੁਸ਼ਟ ਨੇ। ਪੈਰੋਲਟ ਨੇ ਕਿਹਾ ਹੈ ਕਿ ਉਹ ਆਪਣੇ ਸੰਚਾਰ ਅਤੇ ਪਲੇਟਫਾਰਮਾਂ ਤੋਂ ਮਿਲਣ ਵਾਲੇ ਜਵਾਬ ਨੂੰ ਜਨਤਕ ਕਰਨਗੇ। ਟਿਕਟੌਕ, ਜਿਸ ਦੀ ਮੂਲ ਕੰਪਨੀ ਚੀਨੀ ਮਲਕੀਅਤ ਹੈ, ਉਸਨੇ ਐਤਵਾਰ ਨੂੰ ਇੱਕ ਨਿਊਜ਼ ਰਿਲੀਜ਼ ਦੇ ਵਿੱਚ ਕਿਹਾ ਕਿ ਉਹ ਕੈਨੇਡਾ ਦੇ ਫੈਡਰਲ ਚੋਣ ਸੀਜ਼ਨ ਦੌਰਾਨ ਟਿਕਟੌਕ ਪਲੇਟਫਾਰਮ ਦੀ ਸੁਰੱਖਿਆ ਲਈ ਆਪਣੀਆਂ ਕੋਸ਼ਿਸ਼ਾਂ ਨੂੰ ਵਧਾ ਰਹੇ ਨੇ। ਟਿਕਟੌਕ ਦੇ ਬਿਆਨ 'ਚ ਕੰਪਨੀ ਨੇ ਕਿਹਾ ਕਿ ਅਸੀਂ ਚੋਣ ਪ੍ਰਕਿਰਿਆਵਾਂ ਬਾਰੇ ਨੁਕਸਾਨਦੇਹ ਗਲਤ ਜਾਣਕਾਰੀ ਨੂੰ ਹਟਾ ਕੇ ਸਮੱਗਰੀ ਦੀ ਸ਼ੁੱਧਤਾ ਦਾ ਮੁਲਾਂਕਣ ਕਰਨ ਲਈ ਤੱਥ ਜਾਂਚਕਰਤਾਵਾਂ ਨਾਲ ਭਾਈਵਾਲੀ ਕਰਨ ਦੇ ਨਾਲ-ਨਾਲ ਅਜਿਹੇ ਦਾਅਵਿਆਂ ਨੂੰ ਲੇਬਲ ਕਰਾਂਗੇ ਜਿਨ੍ਹਾਂ ਦੀ ਪੁਸ਼ਟੀ ਨਹੀਂ ਕੀਤੀ ਜਾ ਸਕਦੀ। ਪੈਰੋਲਟ ਨੇ ਕੈਨੇਡੀਅਨਸ ਨੂੰ ਆਮ ਤੌਰ ਤੇ VOTING ਪ੍ਰਕਿਰਿਆ ਬਾਰੇ ਮਾੜੀ ਜਾਣਕਾਰੀ ਤੋਂ ਬਚਣ ਲਈ ਚੇਤਾਵਨੀ ਦਿੱਤੀ। ਪੈਰੋਲਟ ਨੇ ਕਿਹਾ ਕਿ ਮੈਂ ਕੈਨੇਡੀਅਨਸ ਨੂੰ ਫੈਡਰਲ ਚੋਣ ਪ੍ਰਕਿਰਿਆ ਬਾਰੇ ਜਾਣਕਾਰੀ ਦੇ ਅਧਿਕਾਰਿਤ ਸਰੋਤ ਵਜੋਂ ਇਲੈਕਸ਼ਨਜ਼ ਕੈਨੇਡਾ ਦੀ ਵਰਤੋਂ ਕਰਨ ਲਈ ਉਤਸ਼ਾਹਿਤ ਕਰਦਾ ਹਾਂ। ਏਜੰਸੀ ਇੱਕ ਨਵਾਂ ਆਨਲਾਈਨ ਟੂਲ ਇਲੈਕਟੋਫੈਕਟਸ ਲਾਂਚ ਕਰ ਰਹੀ ਹੈ, ਜੋ ਆਨਲਾਈਨ ਘੁੰਮ ਰਹੀ ਗਲਤ ਜਾਣਕਾਰੀ ਨੂੰ ਸੂਚੀਬੱਧ ਕਰਦਾ ਹੈ ਤੇ ਨਕਾਰਦਾ ਹੈ। ਪੈਰੋਲਟ ਨੇ ਕਿਹਾ ਹੈ ਕਿ ਵੋਟਰ ਇਲੈਕਸ਼ਨਜ਼ ਕੈਨੇਡਾ ਨੂੰ ਗਲਤ ਜਾਣਕਾਰੀ ਦੀ ਰਿਪੋਰਟ ਕਰ ਸਕਦੇ ਨੇ। ਉਹਨਾਂ ਕਿਹਾ ਹੈ ਕਿ ਕੋਈ ਵੀ ਸਾਡੀ ਵੈਬਸਾਈਟ ਤੇ ਪੁਸ਼ਟੀ ਕਰ ਸਕਦਾ ਹੈ ਕਿ ਕੀ ਸਾਂਝੀ ਕੀਤੀ ਜਾ ਰਹੀ ਜਾਣਕਾਰੀ ਇਲੈਕਸ਼ਨਜ਼ ਕੈਨੇਡਾ ਤੋਂ ਆ ਰਹੀ ਹੈ ਜਾਂ ਨਹੀਂ। ਪੈਰੋਲਟ ਨੇ ਕੈਨੇਡੀਅਨਸ ਨੂੰ ਆਪਣੇ ਹਲਕਿਆਂ 'ਚ ਸੰਭਾਵੀ ਤਬਦੀਲੀਆਂ ਬਾਰੇ ਇਲੈਕਸ਼ਨਜ਼ ਕੈਨੇਡਾ ਤੋਂ ਜਾਣਕਾਰੀ ਹਾਸਲ ਕਰਨ ਦੀ ਵੀ ਅਪੀਲ ਕੀਤੀ ਹੈ, ਕਿਉਂਕਿ ਕੁਝ ਰਾਈਡਿੰਗਸ ਦੀਆਂ ਸਮੱਸਿਆਵਾਂ ਸੀਮਾਵਾਂ ਬਦਲ ਰਹੀਆਂ ਨੇ। ਐਤਵਾਰ ਨੂੰ ਪ੍ਰਧਾਨ ਮੰਤਰੀ mark carney ਨੇ ਪਾਰਲੀਮੈਂਟ ਭੰਗ ਕਰਨ ਲਈ ਗਵਰਨਰ ਜਨਰਲ ਮੈਰੀ ਸਾਈਮਨ ਨਾਲ ਮੁਲਾਕਾਤ ਕੀਤੀ।
ਕਾਰਨੀ ਨੂੰ ਸੱਤਾ 'ਚ ਆਇਆਂ ਹਜੇ ਨੌਂ ਹੀ ਦਿਨ ਹੋਏ ਸਨ ਕਿ ਉਹਨਾਂ ਨੇ ਚੋਣਾਂ ਦਾ ਬਿਗਲ ਵਜਾ ਦਿੱਤਾ। ਫੈਡਰਲ ਚੋਣਾਂ ਲਈ ਅਠਾਈ ਅਪ੍ਰੈਲ ਦਾ ਦਿਨ ਤੈਅ ਕੀਤਾ ਗਿਆ ਹੈ। ਛੱਤੀ ਦਿਨਾਂ ਦੇ ਛੋਟੇ ਜਿਹੇ ਚੋਣ ਪ੍ਰਚਾਰ ਵਕਫੇ ਦੌਰਾਨ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਸ਼ੁਰੂ ਕੀਤੀ ਵਪਾਰ ਜੰਗ ਤੇ ਕੈਨੇਡਾ ਨੂੰ ਅਮਰੀਕਾ 'ਚ ਰਲਾਉਣ ਦੇ ਮਿਹਣੇ ਮੁੱਖ ਸਿਆਸੀ ਪਾਰਟੀ ਲੀਡਰਾਂ ਵੱਲੋਂ ਚੁੱਕੇ ਜਾਣ ਵਾਲੇ ਅਹਿਮ ਮੁੱਦਿਆਂ 'ਚੋਂ ਛਾਏ ਰਹਿਣ ਦੀ ਉਮੀਦ ਹੈ। ਇਨ੍ਹਾਂ ਚੋਣਾਂ ਦੌਰਾਨ ਲਿਬਰਲ, ਕੰਜ਼ਰਵੇਟਿਵ, ਐਨਡੀਪੀ ਤੇ ਗ੍ਰੀਨ ਪਾਰਟੀ ਦੇ ਨਾਲ-ਨਾਲ ਬਲਾਕ ਕਿਊਬੈਕਵਾ ਦੇ ਉਮੀਦਵਾਰ ਆਪਣੀ ਕਿਸਮਤ ਅਜ਼ਮਾਉਣਗੇ। ਜ਼ਿਕਰ ਖਾਸ ਹੈ ਕਿ ਲਿਬਰਲ ਤੇ ਕੰਜ਼ਰਵੇਟਿਵ ਦੇ ਵਿਚਾਲੇ ਮੁਕਾਬਲਾ ਤਗੜਾ ਵਿਖਾਈ ਦੇ ਰਿਹਾ ਹੈ। ਹਾਲਾਂਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਰਹਿੰਦਿਆਂ ਇਹ ਜਾਣਕਾਰੀ ਮਿਲੀ ਸੀ ਕਿ ਜੇਕਰ ਅੱਜ ਚੋਣਾਂ ਹੋਣ ਤਾਂ ਕੰਜ਼ਰਵੇਟਿਵ ਜਿੱਤ ਹਾਸਲ ਕਰਨਗੇ, ਪਰ ਜਦੋਂ ਤੋਂ ਲਿਬਰਲ ਪਾਰਟੀ ਦਾ ਨੇਤਾ ਤੇ ਕੈਨੇਡਾ ਦਾ ਨਵਾਂ ਪ੍ਰਧਾਨ ਮੰਤਰੀ ਆਇਆ ਹੈ, mark carney ਦੇ ਆਉਣ ਨਾਲ ਕੰਜ਼ਰਵੇਟਿਵ ਨੂੰ ਲਿਬਰਲਸ ਦੇ ਵੱਲੋਂ ਟਫ ਫਾਈਟ ਦਿੱਤੀ ਜਾ ਰਹੀ ਹੈ। ਹਾਲਾਂਕਿ ਪੋਲ ਸਰਵੇਖਣਾਂ ਦੇ ਅਨੁਸਾਰ ਐਨਡੀਪੀ ਤੀਜੇ ਨੰਬਰ ਤੇ ਆ ਰਹੀ ਹੈ, ਪਰ ਫਿਰ ਵੀ ਹਰ ਇੱਕ ਸਿਆਸੀ ਪਾਰਟੀ ਜ਼ੋਰਾਂ ਸ਼ੋਰਾਂ ਨਾਲ ਚੋਣ ਪ੍ਰਚਾਰ ਕਰਨ 'ਚ ਰੁੱਝੀ ਹੋਈ ਹੈ।
ਕੈਨੇਡਾ ਦੇ ਵਿੱਚ ਇਲੈਕਸ਼ਨਸ ਦੇ ਚੱਲਦਿਆਂ ਕੰਜ਼ਰਵੇਟਿਵ ਲੀਡਰਸ਼ਿਪ ਚੋਣ 'ਚ ਭਾਰਤੀ ਦਖਲ ਦੀ ਖਬਰ ਚਰਚਾ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈ। ਪ੍ਰਧਾਨ ਮੰਤਰੀ mark carney ਨੇ ਪੀਅਰ ਪੋਲੀਏਵ, ਜੋ ਕਿ ਕੰਜ਼ਰਵੇਟਿਵ ਨੇਤਾ ਨੇ, ਉਹਨਾਂ ਦੇ ਉੱਤੇ ਸਖਤ ਸਵਾਲ ਚੁੱਕੇ ਨੇ। ਇਸ ਤੋਂ ਇਲਾਵਾ ਪੀਅਰ ਪੋਲੀਏਵ ਦੇ ਵੱਲੋਂ ਲੀਡਰਸ਼ਿਪ ਨਿਰਪੱਖ ਤਰੀਕੇ ਨਾਲ ਜਿੱਤਣ ਦਾ ਦਾਅਵਾ ਕੀਤਾ ਗਿਆ ਹੈ।
ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਦਾ ਆਪਣੀ ਸਿਕਿਉਰਿਟੀ ਕਲੀਅਰੈਂਸ ਪ੍ਰਾਪਤ ਕਰਨ ਤੋਂ ਇਨਕਾਰ ਕਰਨਾ ਚੋਣ ਪ੍ਰਚਾਰ ਦੌਰਾਨ ਫਿਰ ਤੋਂ ਸੁਰਖੀਆਂ 'ਚ ਆ ਗਿਆ ਹੈ। ਗਲੋਬ ਐਂਡ ਮੇਲ ਨੇ ਮੰਗਲਵਾਰ ਨੂੰ ਰਿਪੋਰਟ ਦਿੱਤੀ ਹੈ ਕਿ ਕੈਨੇਡੀਅਨ ਸਿਕਿਉਰਿਟੀ ਇੰਟੈਲੀਜੈਂਸ ਸਰਵਿਸ ਭਾਵ ਸੀ ਐਸ I S ਨੂੰ ਲੀਡਰਸ਼ਿਪ ਦੌੜ ਦੌਰਾਨ ਕਥਿਤ ਦਖਲਅੰਦਾਜ਼ੀ ਬਾਰੇ ਜਾਣਕਾਰੀ ਮਿਲੀ ਸੀ। ਸੂਤਰਾਂ ਨੇ ਮੀਡੀਆ ਨੂੰ ਮਾਮਲੇ ਦੀ ਪੁਸ਼ਟੀ ਕੀਤੀ ਹੈ। ਉਕਤ ਸੂਤਰਾਂ ਨੂੰ ਇਸ ਜਾਣਕਾਰੀ ਬਾਰੇ ਜਨਤਕ ਤੌਰ ਤੇ ਬੋਲਣ ਦਾ ਅਧਿਕਾਰ ਨਹੀਂ ਹੈ। ਸੂਤਰਾਂ ਨੇ ਕਿਹਾ ਹੈ ਕਿ ਸੀ ਐਸ I S ਦਾ ਮੁਲਾਂਕਣ ਇਹ ਨਹੀਂ ਦਰਸਾਉਂਦਾ ਕਿ ਇਹ ਯਤਨ ਵਿਆਪਕ ਸਨ ਜਾਂ ਬਹੁਤ ਸੰਗਠਿਤ ਸਨ। ਉਨ੍ਹਾਂ ਕਿਹਾ ਹੈ ਕਿ ਏਜੰਸੀ ਕੋਲ ਇਸ ਗੱਲ ਦਾ ਕੋਈ ਸਬੂਤ ਨਹੀਂ ਹੈ ਕਿ ਪੋਲੀਏਵ ਤੇ ਉਸ ਦੀ ਟੀਮ ਕਥਿਤ ਯਤਨਾਂ ਤੋਂ ਜਾਣੂ ਸੀ। ਮੀਡੀਆ ਨੇ ਦਸੰਬਰ ਦੋ ਹਜ਼ਾਰ ਚੌਵੀ ਦੌਰਾਨ ਖਬਰ ਦਿੱਤੀ ਸੀ ਕਿ ਭਾਰਤ ਸਰਕਾਰ ਦੇ ਏਜੰਟਾਂ ਨੇ ਪੈਟਰਿਕ ਬਰਾਊਨ ਦੀ ਕੰਜ਼ਰਵੇਟਿਵ ਲੀਡਰਸ਼ਿਪ ਕੈਂਪੇਨ 'ਚ ਦਖਲ ਦਿੱਤਾ ਸੀ। ਗਲੋਬ ਦੀ ਰਿਪੋਰਟਿੰਗ ਦੇ ਅਨੁਸਾਰ ਸੀ ਐਸ I S ਨੇ ਪੋਲੀਏਵ ਨਾਲ ਜਾਣਕਾਰੀ ਸਾਂਝੀ ਨਹੀਂ ਕੀਤੀ ਕਿਉਂਕਿ ਉਸ ਕੋਲ ਲੋੜੀਂਦੀ ਸੁਰੱਖਿਆ ਮਨਜ਼ੂਰੀ ਨਹੀਂ ਸੀ। Conservative leader Pierre Poilievre security clearance ਦੀ ਪ੍ਰਕਿਰਿਆ ਵਿੱਚੋਂ ਲੰਘਣ ਦੀ ਮੰਗ ਨੂੰ ਲਗਾਤਾਰ ਇਹ ਕਹਿੰਦੇ ਹੋਏ ਰੱਦ ਕਰਦੇ ਆ ਰਹੇ ਨੇ ਕਿ ਅਜਿਹਾ ਹੋਣ ਤੋਂ ਬਾਅਦ ਉਹ ਸਰਕਾਰ ਦੀ ਖੁੱਲ੍ਹ ਕੇ ਆਲੋਚਨਾ ਨਹੀਂ ਕਰ ਸਕਣਗੇ। ਪੋਲੀਏਵ ਨੇ ਇੱਕ ਸਮਾਗਮ ਦੌਰਾਨ ਕਿਹਾ ਕਿ ਅਜਿਹਾ ਕਰਨਾ ਗੁਪਤਤਾ ਦੀ ਸਹੁੰ ਪ੍ਰਤੀ ਵਚਨਬੱਧ ਹੋਣਾ ਹੈ, ਜੋ ਮੈਂ ਨਹੀਂ ਕਰਾਂਗਾ। ਲਿਬਰਲ ਮੇਰੇ ਤੇ ਥੋਪਣਾ ਚਾਹੁੰਦੇ ਨੇ ਤਾਂ ਜੋ ਮੈਂ ਉਹਨਾਂ ਬਾਰੇ ਕੁਝ ਬੋਲ ਨਾ ਸਕਾਂ। ਕੰਜ਼ਰਵੇਟਿਵ ਲੀਡਰ ਪੋਲੀਏਵ ਨੇ ਕਿਹਾ ਕਿ ਉਹ ਖੁਫੀਆ ਜਾਣਕਾਰੀ ਦੇਣ ਦੇ ਨਾਮ ਤੇ ਮੈਨੂੰ ਕਹਿਣਗੇ ਕਿ ਮੈਂ ਇਸ ਬਾਰੇ ਕਿਸੇ ਨਾਲ ਵੀ ਗੱਲ ਨਹੀਂ ਕਰ ਸਕਦਾ। ਪੋਲੀਏਵ ਨੇ ਕਿਹਾ ਕਿ ਜਦੋਂ ਉਹ ਇੱਕ ਦਹਾਕੇ ਤੋਂ ਵੱਧ ਸਮਾਂ ਪਹਿਲਾਂ ਮੰਤਰੀ ਸੀ ਤਾਂ ਉਹਨਾਂ ਨੂੰ ਪਹਿਲਾਂ ਹੀ ਮਨਜ਼ੂਰੀ ਮਿਲ ਗਈ ਸੀ। ਕੈਨੇਡਾ 'ਚ ਸੁਰੱਖਿਆ ਮਨਜ਼ੂਰੀਆਂ ਲਈ ਪੰਜ ਸਾਲਾਂ ਬਾਅਦ ਨਵੀਨੀਕਰਨ ਦੀ ਲੋੜ ਹੁੰਦੀ ਹੈ। ਲੀਡਰਸ਼ਿਪ ਚੋਣ ਬਾਰੇ ਗੱਲਬਾਤ ਕਰਦਿਆਂ ਪੀਅਰ ਪੋਲੀਏਵ ਨੇ ਕਿਹਾ ਕਿ ਮੈਂ ਲੀਡਰਸ਼ਿਪ ਨਿਰਪੱਖ ਤਰੀਕੇ ਨਾਲ ਜਿੱਤੀ ਹੈ। ਹੈਲੀਫੈਕਸ ਵਿੱਚ ਆਪਣੇ ਚੋਣ ਪ੍ਰਚਾਰ ਦੌਰਾਨ ਲਿਬਰਲ ਲੀਡਰ mark carney ਨੇ ਪੋਲੀਏਵ ਤੇ ਤਿੱਖਾ ਨਿਸ਼ਾਨਾ ਸਾਧਿਆ ਹੈ।
mark carney ਨੇ ਕਿਹਾ ਹੈ ਕਿ ਮੈਨੂੰ ਇਹ ਬਿਲਕੁਲ ਗੈਰ ਜ਼ਿੰਮੇਵਾਰ ਵਤੀਰਾ ਲੱਗਦਾ ਹੈ ਕਿ ਵਿਰੋਧੀ ਧਿਰ ਦੇ ਨੇਤਾ ਪੀਅਰ ਪੋਲੀਏਵ ਲਗਾਤਾਰ ਆਪਣੀ ਸੁਰੱਖਿਆ ਮਨਜ਼ੂਰੀ ਪ੍ਰਾਪਤ ਕਰਨ ਤੋਂ ਇਨਕਾਰ ਕਰ ਰਹੇ ਨੇ। ਐਨਡੀਪੀ ਲੀਡਰ ਜਗਮੀਤ ਸਿੰਘ ਨੇ ਪੋਲੀਏਵ ਤੇ ਦੇਸ਼ ਦੇ ਹਿੱਤਾਂ ਤੋਂ ਪਹਿਲਾਂ ਆਪਣੀ ਪਾਰਟੀ ਦੇ ਹਿੱਤਾਂ ਨੂੰ ਰੱਖਣ ਦਾ ਦੋਸ਼ ਲਗਾਇਆ ਹੈ। ਜਗਮੀਤ ਸਿੰਘ ਨੇ ਕਿਹਾ ਹੈ ਕਿ ਪੋਲੀਏਵ ਉਹ ਵਿਅਕਤੀ ਨਹੀਂ ਹੈ ਜਿਸ ਤੇ ਅਸੀਂ ਵਿਦੇਸ਼ੀ ਦਖਲਅੰਦਾਜ਼ੀ ਦਾ ਸਾਹਮਣਾ ਕਰਨ ਲਈ ਭਰੋਸਾ ਕਰ ਸਕਦੇ ਹਾਂ। ਜ਼ਿਕਰ ਇਹ ਖਾਸ ਹੈ ਕਿ ਭਾਵੇਂ ਲਿਬਰਲ ਹੋਣ ਤੇ ਭਾਵੇਂ ਐਨਡੀਪੀ, ਲਗਾਤਾਰ ਵਿਦੇਸ਼ੀ ਦਖਲਅੰਦਾਜ਼ੀ ਨੂੰ ਲੈ ਕੇ ਕੰਜ਼ਰਵੇਟਿਵ ਪਾਰਟੀ ਦੇ ਨੇਤਾ ਪੀਅਰ ਪੋਲੀਏਵ ਨੂੰ ਘੇਰਦੇ ਆ ਰਹੇ ਨੇ। ਜਗਮੀਤ ਸਿੰਘ ਤਾਂ ਇੱਥੋਂ ਤੱਕ ਕਹਿ ਚੁੱਕੇ ਨੇ ਕਿ ਡੋਨਾਲਡ ਟਰੰਪ ਦਾ ਸਾਹਮਣਾ ਕਰਨ ਦੀ ਬਜਾਏ ਪੀਅਰ ਪੋਲੀਏਵ ਡੋਨਾਲਡ ਟਰੰਪ ਅਤੇ ਐਲਨ ਮਸਕ ਦੇ ਨਾਲ ਹੱਥ ਵੀ ਮਿਲਾਉਣਗੇ ਤੇ ਉਹਨਾਂ ਦੇ ਹਿੱਤਾਂ ਦੇ ਲਈ ਹੀ ਕੰਮ ਕਰਨਗੇ। ਵੇਖਣਾ ਤਾਂ ਇਹ ਹੋਵੇਗਾ ਕਿ ਅਠਾਈ ਅਪ੍ਰੈਲ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਹੋਰ ਕੀ ਕੁਝ ਬਿਆਨਬਾਜ਼ੀ ਕੀਤੀ ਜਾਂਦੀ ਹੈ ਤੇ ਅਠਾਈ ਅਪ੍ਰੈਲ ਨੂੰ ਕਿਹੜੀ ਪਾਰਟੀ ਦੇ ਹੱਕ ਵਿੱਚ ਕੈਨੇਡੀਅਨ ਲੋਕ ਭੁਗਤਣਗੇ।
ਸਸਕੇਚੁਆਨ ਚਾਈਲਡ ਕੇਅਰ ਵਰਕਰ ਭਵਿੱਖ ਬਾਰੇ ਚਿੰਤਿਤ ਨੇ। ਦਸ ਡਾਲਰ ਪ੍ਰਤੀ ਦਿਨ ਡੇ ਕੇਅਰ ਐਕਸਟੈਂਸ਼ਨ ਤੇ ਦਸਤਖਤ ਨਹੀਂ ਕੀਤੇ ਗਏ। ਸਿੱਖਿਆ ਮੰਤਰੀ ਦਾ ਕਹਿਣਾ ਹੈ ਕਿ ਸੂਬਾ ਆਟਵਾ ਦੇ ਨਾਲ ਗੱਲਬਾਤ ਜਾਰੀ ਰੱਖੇਗਾ ਤੇ ਗੱਲਬਾਤ ਕਰਕੇ ਇਸ ਮਾਮਲੇ ਦਾ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਜਾਵੇਗੀ।
ਸਸਕੇਚੁਆਨ 'ਚ ਡੇ ਕੇਅਰ ਆਪਰੇਟਰਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਕਾਰੋਬਾਰਾਂ ਤੇ ਕਰਮਚਾਰੀਆਂ ਦਾ ਭਵਿੱਖ ਅਨਿਸ਼ਚਿਤ ਰਹੇਗਾ ਜਦ ਤੱਕ ਸੂਬਾ ਸੰਘੀ ਸਰਕਾਰ ਦੇ ਦਸ ਡਾਲਰ ਪ੍ਰਤੀ ਦਿਨ ਦੇ ਬਾਲ ਸੰਭਾਲ ਪ੍ਰੋਗਰਾਮ ਨੂੰ ਵਧਾਉਣ ਲਈ ਦਸਤਖਤ ਨਹੀਂ ਕਰਦਾ। ਆਟਵਾ ਨੇ ਦੋ ਹਜ਼ਾਰ ਇੱਕੀ 'ਚ ਦੇਸ਼ ਭਰ 'ਚ ਢਾਈ ਲੱਖ ਨਵੇਂ ਕਿਫਾਇਤੀ ਬਾਲ ਸੰਭਾਲ ਸਥਾਨ ਬਣਾਉਣ ਦੇ ਟੀਚੇ ਨਾਲ ਇੱਕ ਪੰਜ ਸਾਲਾ ਸੌਦਾ ਕੀਤਾ ਹੈ। ਸਸਕੇਚੁਆਨ ਤੇ ਹਰ ਦੂਜੇ ਸੂਬੇ ਨੇ ਇਸ ਸੌਦੇ ਤੇ ਦਸਤਖਤ ਕੀਤੇ ਨੇ। ਫੰਡਿੰਗ ਸਮਝੌਤਾ ਮਾਰਚ ਦੋ ਹਜ਼ਾਰ ਛੱਬੀ 'ਚ ਖਤਮ ਹੋਣ ਵਾਲਾ ਹੈ। ਸਸਕੇਚੁਆਨ ਤੇ ਅਲਬਰਟਾ ਹੀ ਅਜਿਹੇ ਸੂਬੇ ਨੇ ਜੋ ਪ੍ਰੋਗਰਾਮ ਨੂੰ ਰੀਨਿਊ ਨਹੀਂ ਕਰਦੇ। ਦੱਖਣ ਪੂਰਬੀ ਸਸਕੇਚੁਆਨ ਡਾਇਰੈਕਟਰਜ਼ ਐਸੋਸੀਏਸ਼ਨ ਦੀ ਕਾਰਾ ਵਾਰਨਰ ਨੇ ਕਿਹਾ ਕਿ ਇਸ ਵੇਲੇ ਇਸ ਸੈਕਟਰ ਵਿੱਚ ਇਹ ਡਰਾਉਣਾ ਹੈ। ਸਾਨੂੰ ਨਹੀਂ ਪਤਾ ਕਿ ਸਾਡੇ ਕੋਲ ਨੌਕਰੀਆਂ ਹੋਣਗੀਆਂ ਜਾਂ ਨਹੀਂ। ਸਾਨੂੰ ਨਹੀਂ ਪਤਾ ਕਿ ਸਾਡੇ ਕੋਲ ਸਸਕੇਚੁਆਨ 'ਚ ਪਰਿਵਾਰਾਂ ਲਈ ਕਿਫਾਇਤੀ ਬਾਲ ਸੰਭਾਲ ਸਥਾਨ ਹੋਣਗੇ ਜਾਂ ਨਹੀਂ। ਵਾਰਨਰ ਨੇ ਕਿਹਾ ਕਿ ਇਹ ਸੰਸਥਾ ਜੋ ਪੱਚੀ ਡੇ ਕੇਅਰ ਸੈਂਟਰਾਂ ਦੀ ਨੁਮਾਇੰਦਗੀ ਕਰਦੀ ਹੈ, ਉਹਦਾ ਮੰਨਣਾ ਹੈ ਕਿ ਜੇਕਰ ਸੰਘੀ ਫੰਡਿੰਗ ਸਮਝੌਤਾ ਗਾਇਬ ਹੋ ਜਾਂਦਾ ਹੈ ਤਾਂ ਕੁਝ ਆਪਰੇਟਰ ਆਪਣੇ ਦਰਵਾਜ਼ੇ ਬੰਦ ਕਰ ਦੇਣਗੇ। ਵਾਰਨਰ ਨੇ ਮੰਨਿਆ ਹੈ ਕਿ ਮੌਜੂਦਾ ਪ੍ਰੋਗਰਾਮ ਸੰਪੂਰਨ ਨਹੀਂ ਹੈ। ਇਸ ਨੂੰ ਸਮਰਥਨ ਲਈ ਬੁਨਿਆਦੀ ਢਾਂਚਾ ਸਥਾਪਿਤ ਕੀਤੇ ਬਿਨਾਂ ਸ਼ੁਰੂ ਕੀਤਾ ਗਿਆ ਸੀ, ਉਮਰ ਘੱਟ ਹੈ ਤੇ ਕਰਮਚਾਰੀਆਂ ਲਈ ਦੰਦਾਂ ਤੇ ਸਿਹਤ ਬੀਮੇ ਦੀ ਘਾਟ ਹੈ। ਵਾਰਨਰ ਮੁਤਾਬਿਕ ਜੇਕਰ ਉਹਨਾਂ ਕੋਲ ਫੰਡਿੰਗ ਨਹੀਂ ਹੈ ਤਾਂ ਉਹਨਾਂ ਕੋਲ ਜੋ ਮਾਡਲ ਹੈ ਉਸ ਨੂੰ ਜਾਰੀ ਰੱਖਣ ਅਤੇ ਠੀਕ ਕਰਨ ਲਈ ਕੋਈ ਤਰੀਕਾ ਨਹੀਂ ਹੈ। ਸੋਮਵਾਰ ਨੂੰ ਸੂਬਾਈ ਵਿਧਾਨ ਸਭਾ ਵਿੱਚ ਪ੍ਰਸ਼ਨ ਕਾਲ ਦੌਰਾਨ ਸਿੱਖਿਆ ਮੰਤਰੀ ਐਵਾਰ ਹਿੰਡਲੇ ਨੇ ਪ੍ਰੋਗਰਾਮ ਦੇ ਵਿਸਥਾਰ ਤੇ ਹਜੇ ਤੱਕ ਦਸਤਖਤ ਨਾ ਕਰਨ ਦੇ ਸਰਕਾਰ ਦੇ ਫੈਸਲੇ ਦਾ ਬਚਾਅ ਕੀਤਾ। ਐਨਡੀਪੀ ਚਾਈਲਡ ਕੇਅਰ ਅਤੇ ਅਰਲੀ ਲਰਨਿੰਗ ਆਲੋਚਕ ਜੌਨ ਪੈਚਲਰ ਨੇ ਪੁੱਛਿਆ ਹੈ ਕਿ ਇੱਕ ਪ੍ਰੋਗਰਾਮ ਜਿਸ ਤੇ ਦੂਜੇ ਸੂਬਿਆਂ ਅਤੇ ਪ੍ਰਦੇਸ਼ਾਂ ਨੇ ਹਾਲ ਹੀ ਵਿੱਚ ਦਸਤਖਤ ਕੀਤੇ ਨੇ, ਸਸਕੇਚੁਆਨ ਲਈ ਕਾਫੀ ਚੰਗਾ ਕਿਉਂ ਨਹੀਂ ਹੈ। ਨਵੀਨਤਮ ਸਮਝੌਤੇ ਵਿੱਚ ਸੂਬਿਆਂ ਤੇ ਪ੍ਰਦੇਸ਼ਾਂ ਨੂੰ ਲਗਭਗ ਸੈਂਤੀ ਬਿਲੀਅਨ ਡਾਲਰ ਵੰਡਿਆ ਜਾਵੇਗਾ ਤੇ ਪ੍ਰੋਗਰਾਮ ਨੂੰ ਦੋ ਹਜ਼ਾਰ ਇਕੱਤੀ ਤੱਕ ਵਧਾਇਆ ਜਾਵੇਗਾ। ਪ੍ਰੀਮੀਅਰ ਸਕਾਟ ਮੋ ਨੇ ਪਹਿਲਾਂ ਹੀ ਕਿਹਾ ਸੀ ਕਿ ਉਹਨਾਂ ਦਾ ਮੰਨਣਾ ਹੈ ਕਿ ਸੂਬਾ ਆਖਰਕਾਰ ਇਸ ਤੇ ਦਸਤਖਤ ਕਰੇਗਾ, ਪਰ ਹਿੰਡਲੇ ਨੇ ਕਿਹਾ ਹੈ ਕਿ ਸੂਬਾ ਸ਼ਰਤਾਂ ਤੇ ਗੱਲਬਾਤ ਜਾਰੀ ਰੱਖ ਰਿਹਾ ਹੈ।
ਹਿੰਡਲੇ ਨੇ ਨੋਵਾ ਸਕੋਸ਼ੀਆ ਵਰਗੇ ਹੋਰ ਸੂਬਿਆਂ ਵੱਲ ਇਸ਼ਾਰਾ ਕੀਤਾ ਹੈ, ਜਿਨ੍ਹਾਂ ਨੇ ਹਾਲ ਹੀ ਵਿੱਚ ਉਹਨਾਂ ਸੌਦਿਆਂ 'ਚ ਸੋਧਾਂ ਦੀ ਮੰਗ ਕੀਤੀ ਹੈ ਜਿਨ੍ਹਾਂ ਤੇ ਉਹਨਾਂ ਨੇ ਹੁਣੇ ਦਸਤਖਤ ਕੀਤੇ ਨੇ। ਨੋਵਾ ਸਕੋਸ਼ੀਆ ਨੇ ਖਾਸ ਤੌਰ ਤੇ ਪ੍ਰੋਗਰਾਮ 'ਚ ਮੁਨਾਫਾ ਕਮਾਉਣ ਵਾਲੇ ਆਪਰੇਟਰਾਂ ਨੂੰ ਸ਼ਾਮਿਲ ਕਰਨ ਲਈ ਕਿਹਾ ਹੈ, ਜਿਸ ਬਾਰੇ ਹਿੰਡਲੇ ਦਾ ਕਹਿਣਾ ਹੈ ਕਿ ਸਸਕੇਚਵਾਨ ਇਸ ਗੱਲ ਵੱਲ ਧਿਆਨ ਦੇਣਾ ਚਾਹੁੰਦਾ ਹੈ। ਵਾਰਨਰ ਮੁਤਾਬਿਕ ਸੰਘੀ ਚੋਣਾਂ ਕਾਰਨ ਘੱਟੋ-ਘੱਟ ਅਪ੍ਰੈਲ ਦੇ ਅਖੀਰ ਤੱਕ ਫੈਸਲਾ ਲੈਣ ਵਿੱਚ ਦੇਰੀ ਹੋ ਸਕਦੀ ਹੈ, ਪਰ ਉਹਨਾਂ ਸੂਬੇ ਨੂੰ ਵਰਕਰਾਂ ਨੂੰ ਨਿਸ਼ਚਿਤਤਾ ਪ੍ਰਦਾਨ ਕਰਨ ਲਈ ਸਮਝੌਤੇ ਤੇ ਦਸਤਖਤ ਕਰਨ ਤੇ ਫਿਰ ਬਾਅਦ ਵਿੱਚ ਵੇਰਵੇ ਤੈਅ ਕਰਨ ਦੀ ਅਪੀਲ ਕੀਤੀ ਹੈ।
ਕਿਊਬੇਕ ਦੇ ਵਿੱਚ ਵਿਦੇਸ਼ੀ ਨਰਸਾਂ ਦੀ ਭਰਤੀ ਪ੍ਰੋਗਰਾਮ ਵੱਡੀਆਂ ਖਾਮੀਆਂ ਦੇ ਨਾਲ ਜੂਝ ਰਿਹਾ ਹੈ। ਅੰਦਰੂਨੀ ਰਿਪੋਰਟ ਦੇ ਵਿੱਚ ਇਹ ਖੁਲਾਸਾ ਕੀਤਾ ਗਿਆ ਹੈ ਕਿ ਬਹੁਤ ਸਾਰੀਆਂ ਸਮੱਸਿਆਵਾਂ ਆ ਰਹੀਆਂ ਨੇ। ਅੰਦਰੂਨੀ ਰਿਪੋਰਟ 'ਚ ਰਿਹਾਇਸ਼, ਬੱਚਿਆਂ ਦੀ ਦੇਖਭਾਲ ਤੇ ਆਵਾਜਾਈ ਦੀ ਘਾਟ ਨੂੰ ਰੁਕਾਵਟਾਂ ਦੇ ਵਜੋਂ ਦਰਸਾਇਆ ਗਿਆ ਹੈ।
ਇੱਕ ਅੰਦਰੂਨੀ ਰਿਪੋਰਟ ਦੇ ਮੁਤਾਬਿਕ ਸੂਬਾਈ ਸਰਕਾਰ ਦੇ ਪ੍ਰੋਗਰਾਮ ਰਾਹੀਂ ਕਿਊਬੇਕ 'ਚ ਭਰਤੀ ਕੀਤੀਆਂ ਗਈਆਂ ਵਿਦੇਸ਼ੀ ਨਰਸਾਂ ਨੂੰ ਆਪਣੇ ਪਹੁੰਚਣ ਤੇ ਵੱਡੀਆਂ ਰੁਕਾਵਟਾਂ ਦਾ ਸਾਹਮਣਾ ਕਰਨਾ ਪਿਆ ਹੈ, ਜਿਸ 'ਚ ਰਿਹਾਇਸ਼, ਬੱਚਿਆਂ ਦੀ ਦੇਖਭਾਲ ਤੇ ਆਵਾਜਾਈ ਦੀ ਘਾਟ ਸ਼ਾਮਿਲ ਹੈ। ਸੂਬੇ ਦੇ ਇਮੀਗ੍ਰੇਸ਼ਨ ਵਿਭਾਗ ਦੁਆਰਾ ਤਿਆਰ ਕੀਤੀ ਗਈ ਰਿਪੋਰਟ 'ਚ ਕਿਹਾ ਗਿਆ ਹੈ ਕਿ ਸਖਤ ਸਿਖਲਾਈ ਸ਼ਡਿਊਲ, ਸੱਭਿਆਚਾਰਕ ਝਟਕੇ ਤੇ ਅਸਫਲਤਾ ਦੇ ਡਰ ਕਾਰਨ ਭਰਤੀ ਹੋਏ ਨੌਜਵਾਨਾਂ 'ਚ ਭਾਰੀ ਤਣਾਅ ਪੈਦਾ ਹੋਇਆ ਹੈ। ਇਹ ਸੁਝਾਅ ਦਿੰਦਾ ਹੈ ਕਿ ਉਹਨਾਂ ਨੂੰ ਪ੍ਰੋਗਰਾਮ ਦੀਆਂ ਮੰਗਾਂ ਜਾਂ ਕਿਊਬੇਕ 'ਚ ਜੀਵਨ ਦੀ ਹਕੀਕਤ ਬਾਰੇ ਸਹੀ ਢੰਗ ਨਾਲ ਜਾਣਕਾਰੀ ਨਹੀਂ ਦਿੱਤੀ ਗਈ। ਦੋ ਹਜ਼ਾਰ ਬਾਈ 'ਚ ਐਲਾਨੀ ਗਈ ਪੈਂਹਠ ਮਿਲੀਅਨ ਡਾਲਰ ਦੀ ਇਸ ਪਹਿਲਕਦਮੀ ਦਾ ਉਦੇਸ਼ ਦੋ ਹਜ਼ਾਰ ਅਠਾਈ ਤੱਕ ਪੰਦਰਾਂ ਸੌ ਵਿਦੇਸ਼ੀ ਨਰਸਾਂ ਨੂੰ ਕਿਊਬੇਕ 'ਚ ਲਿਆਉਣਾ ਹੈ, ਜੋ ਸੂਬੇ ਦੇ ਉਹਨਾਂ ਖੇਤਰਾਂ 'ਚ ਕੰਮ ਕਰਨਗੀਆਂ ਜਿੱਥੇ Nursing ਦੀ ਘਾਟ ਹੈ। ਉਮੀਦਵਾਰਾਂ ਨੂੰ ਸਰਕਾਰ ਦੁਆਰਾ ਫੰਡ ਦਿੱਤੇ ਜਾਂਦੇ ਜੂਨੀਅਰ ਕਾਲਜਾਂ ਵਿੱਚ ਸਿਖਲਾਈ ਦਿੱਤੀ ਜਾਂਦੀ ਹੈ ਤੇ ਉਹਨਾਂ ਨੂੰ ਹਫ਼ਤੇ 'ਚ ਪੰਜ ਸੌ ਡਾਲਰ ਦਾ ਭੁਗਤਾਨ ਕੀਤਾ ਜਾਂਦਾ ਹੈ। ਪਰ ਪ੍ਰੋਗਰਾਮ ਦੇ ਪਹਿਲੇ ਪੜਾਅ ਬਾਰੇ ਨਵੰਬਰ ਦੋ ਹਜ਼ਾਰ ਚੌਵੀ ਦੀ ਰਿਪੋਰਟ, ਜੋ ਕਿ ਕਿਊਬੇਕ ਦੇ ਸੂਚਨਾ ਤੱਕ ਪਹੁੰਚ ਕਾਨੂੰਨ ਰਾਹੀਂ ਪ੍ਰਾਪਤ ਕੀਤੀ ਗਈ ਸੀ, ਉਸ ਦੇ ਇੱਕ ਮਾੜੇ ਢੰਗ ਨਾਲ ਸੰਗਠਿਤ ਪ੍ਰੋਜੈਕਟ ਦੀ ਤਸਵੀਰ ਪੇਸ਼ ਕਰਦੀ ਹੈ, ਜੋ ਵਿਦੇਸ਼ੀ ਨਰਸਾਂ ਨੂੰ ਕੈਨੇਡਾ ਆਉਣ ਲਈ ਆਪਣੀਆਂ ਜ਼ਿੰਦਗੀਆਂ ਉਖਾੜ ਦੇਣ ਤੇ ਉਹਨਾਂ ਨੂੰ ਕੀ ਉਮੀਦ ਕਰਨੀ ਚਾਹੀਦੀ ਹੈ, ਇਸ ਲਈ ਤਿਆਰ ਕਰਨ 'ਚ ਅਸਫਲ ਰਹੀ। ਰਿਪੋਰਟ ਕਹਿੰਦੀ ਹੈ ਕਿ ਪੜਾਅ ਪਹਿਲੇ ਦੀ ਸ਼ੁਰੂਆਤ ਦੇ ਸ਼ੁਰੂ 'ਚ ਭਾਗੀਦਾਰਾਂ ਨੂੰ ਸੈਟਲ ਕਰਨ 'ਚ ਵੱਡੀਆਂ ਰੁਕਾਵਟਾਂ ਦਾ ਸਾਹਮਣਾ ਕਰਨਾ ਪਿਆ ਹੈ। ਇੱਕ ਨਰਸ ਨੇ ਕਿਹਾ ਕਿ ਜੂਨ ਦੋ ਹਜ਼ਾਰ ਤੇਈ 'ਚ ਆਪਣੇ ਦੇਸ਼ ਅਫਰੀਕਾ ਛੱਡਣ ਤੋਂ ਪਹਿਲਾਂ ਉਸ ਨੂੰ ਨਹੀਂ ਪਤਾ ਸੀ ਕਿ ਉਹ ਕਿੱਥੇ ਫਸਣ ਜਾ ਰਹੀ ਹੈ। ਉਸ ਨੇ ਨਤੀਜਿਆਂ ਦੇ ਡਰੋਂ ਆਪਣਾ ਨਾਮ ਗੁਪਤ ਰੱਖਣ ਦੀ ਸ਼ਰਤ ਤੇ ਗੱਲਬਾਤ ਕੀਤੀ ਸੀ। ਉਹਨੇ ਕਿਹਾ ਕਿ ਕਿਊਬਿਕ ਸਰਕਾਰ ਨੇ ਪ੍ਰੋਗਰਾਮ ਨੂੰ ਰਿਫਰੈਸ਼ਰ ਟ੍ਰੇਨਿੰਗ ਦੱਸਿਆ ਹੈ ਅਤੇ ਉਸ ਨੂੰ ਵਿਦੇਸ਼ੀ ਨਰਸਾਂ ਦੇ ਤਜਰਬੇ ਨੂੰ ਕਿਊਬਿਕ ਦੇ ਮਿਆਰਾਂ ਦੇ ਅਨੁਸਾਰ ਲਿਆਉਣ ਲਈ ਤਿਆਰ ਕੀਤੇ ਗਏ ਭਾਰੀ ਮਹੀਨਿਆਂ ਦੇ ਕੋਰਸ ਲੋਡ ਦੀ ਉਮੀਦ ਨਹੀਂ ਸੀ। ਉਸਨੇ ਦੋ ਹਜ਼ਾਰ ਉੱਨੀ 'ਚ ਆਪਣੇ ਦੇਸ਼ ਤੋਂ ਆਪਣਾ Nursing ਡਿਪਲੋਮਾ ਪ੍ਰਾਪਤ ਕੀਤਾ ਸੀ। ਅੰਦਰੂਨੀ ਰਿਪੋਰਟ 'ਚ ਨਰਸਾਂ ਨੂੰ ਕਿਊਬੇਕ ਦੇ ਵੱਖ-ਵੱਖ ਖੇਤਰਾਂ 'ਚ ਵਸਾਉਣ ਵਿੱਚ ਕਈ ਸਮੱਸਿਆਵਾਂ ਦਾ ਹਵਾਲਾ ਦਿੱਤਾ ਗਿਆ ਹੈ, ਜੋ ਅਕਸਰ ਸੂਬੇ ਦੇ ਸ਼ਹਿਰੀ ਕੇਂਦਰਾਂ ਤੋਂ ਦੂਰ ਹੁੰਦੇ ਨੇ। ਕਿਫਾਇਤੀ ਰਿਹਾਇਸ਼ ਲੱਭਣਾ ਇੱਕ ਚੁਣੌਤੀ ਸੀ, ਖਾਸ ਕਰਕੇ ਉਹਨਾਂ ਲਈ ਜੋ ਆਪਣੇ ਨਾਲ ਪੰਜ ਬੱਚਿਆਂ ਤੱਕ ਆਉਂਦੇ ਨੇ। ਰਿਪੋਰਟ 'ਚ ਕਿਹਾ ਗਿਆ ਹੈ ਕਿ ਕ੍ਰੈਡਿਟ ਇਤਿਹਾਸ ਦੀ ਘਾਟ ਨੇ ਉਹਨਾਂ ਨੂੰ ਹੋਰ ਨੁਕਸਾਨ ਪਹੁੰਚਾਇਆ ਹੈ। ਕਸਬੇ ਖੇਤਰ ਵਿੱਚ ਕੁਝ ਵਿਦੇਸ਼ੀ ਨਰਸਾਂ ਨੂੰ ਰੱਖਣ ਲਈ ਅੰਤ ਵਿੱਚ ਮੋਡਿਊਲਰ ਯੂਨਿਟ ਬਣਾਏ ਗਏ। ਡੇ ਕੇਅਰ ਥਾਵਾਂ ਦੀ ਘਾਟ ਕਾਰਨ ਕੁਝ ਭਰਤੀਆਂ ਦੇ ਜੀਵਨ ਸਾਥੀ ਬੱਚਿਆਂ ਦੀ ਦੇਖਭਾਲ ਲਈ ਘਰ ਰਹਿਣ ਲਈ ਮਜਬੂਰ ਹੋਏ। ਇਸ ਤੋਂ ਇਲਾਵਾ ਬਹੁਤ ਸਾਰੇ ਖੇਤਰਾਂ ਵਿੱਚ ਵਿਆਪਕ ਜਨਤਕ ਆਵਾਜਾਈ ਨਹੀਂ ਹੈ, ਜਿਸ ਦਾ ਮਤਲਬ ਹੈ ਕਿ ਨਰਸਾਂ ਨੂੰ ਕਿਊਬੇਕ ਡਰਾਈਵਿੰਗ ਲਾਇਸੈਂਸ ਪ੍ਰਾਪਤ ਕਰਨੇ ਪਏ ਤੇ ਕਾਰਾਂ ਖਰੀਦਣੀਆਂ ਪਈਆਂ।
ਕੁਝ ਲੋਕਾਂ ਵਾਸਤੇ ਇਹ ਵਧਿਆ ਹੋਇਆ ਅਚਾਨਕ ਦਾ ਹੀ ਖਰਚਾ ਸੀ। ਰਿਪੋਰਟ ਕਹਿੰਦੀ ਹੈ ਕਿ ਇਹ ਨੋਟ ਕੀਤਾ ਜਾਂਦਾ ਹੈ, ਬਹੁਤ ਸਾਰੇ ਭਾਗੀਦਾਰਾਂ ਨੇ ਆਪਣੇ ਆਪ ਨੂੰ ਵਿੱਤੀ ਤੌਰ ਤੇ ਨਾਜ਼ੁਕ ਸਥਿਤੀ 'ਚ ਪਾਇਆ ਹੈ। ਸਰਕਾਰ ਨੇ ਪ੍ਰੋਗਰਾਮ ਦੇ ਪਹਿਲੇ ਪੜਾਅ ਤੇ ਲਗਭਗ ਸੋਲਾਂ ਮਿਲੀਅਨ ਡਾਲਰ ਖਰਚ ਕੀਤੇ ਜਾਂ ਭਰਤੀ ਕੀਤੀਆਂ ਗਈਆਂ ਦੋ ਸੌ ਸੱਤ ਨਰਸਾਂ 'ਚੋਂ ਹਰੇਕ ਲਈ ਲਗਭਗ ਸਤੱਤਰ ਹਜ਼ਾਰ ਡਾਲਰ ਰੱਖੇ ਗਏ। ਇਸ ਪ੍ਰੋਗਰਾਮ ਦਾ ਪੰਜਵਾਂ ਪੜਾਅ ਇਸ ਵੇਲੇ ਚੱਲ ਰਿਹਾ ਹੈ ਅਤੇ ਸਰਕਾਰ ਨੂੰ ਉਮੀਦ ਹੈ ਕਿ ਦੋ ਹਜ਼ਾਰ ਅਠਾਈ ਤੱਕ ਪੰਦਰਾਂ ਸੌ ਨਰਸਾਂ ਦੀ ਭਰਤੀ ਦਾ ਆਪਣਾ ਟੀਚਾ ਪੂਰਾ ਹੋ ਜਾਵੇਗਾ। ਬੁਲਾਰੇ ਨੇ ਇਹ ਵੀ ਕਿਹਾ ਹੈ ਕਿ ਬਾਅਦ ਦੇ ਪੜਾਵਾਂ 'ਚ ਜ਼ਿਆਦਾਤਰ ਵਿਦਿਆਰਥੀਆਂ ਨੂੰ ਕੈਨੇਡਾ ਪਹੁੰਚਣ ਤੋਂ ਪਹਿਲਾਂ ਰਿਹਾਇਸ਼ ਦੀ ਪੇਸ਼ਕਸ਼ ਪ੍ਰਾਪਤ ਹੋਈ। ਇਮੀਗ੍ਰੇਸ਼ਨ ਮੰਤਰੀ ਜੀਨ ਫ੍ਰੈਂਸ਼ਾ ਰਾਬਰਟਸ ਦੇ ਦਫ਼ਤਰ ਨੇ ਕੈਨੇਡੀਅਨ ਪ੍ਰੈਸ ਵੱਲੋਂ ਟਿੱਪਣੀ ਲਈ ਕੀਤੀਆਂ ਗਈਆਂ ਬੇਨਤੀਆਂ ਦਾ ਤੁਰੰਤ ਜਵਾਬ ਨਹੀਂ ਸੀ ਦਿੱਤਾ। ਲਿਬਰਲ ਉਮੀਦਵਾਰ ਸੀਨ ਫਰੇਜ਼ਰ ਮਸਕੋਰੋ ਬੋਇਟ ਹਾਰਬਰ ਯਾਨੀ ਕਿ ਨੋਵਾ ਸਕੋਸ਼ੀਆ ਦੇ ਵਿੱਚ ਪੱਤਰਕਾਰਾਂ ਦੇ ਨਾਲ ਗੱਲਬਾਤ ਕਰ ਰਹੇ ਸਨ, ਜਿਸ ਦੌਰਾਨ ਉਹਨਾਂ ਨੇ ਐਲਾਨ ਕੀਤਾ ਕਿ ਇਸ ਵਾਰ ਫਿਰ ਤੋਂ ਚੋਣਾਂ ਲੜਨਗੇ। ਸਾਬਕਾ ਲਿਬਰਲ ਸੰਸਦ ਮੈਂਬਰ ਤੇ ਜਸਟਿਨ ਟਰੂਡੋ ਦੇ ਮੰਤਰੀ ਮੰਡਲ 'ਚ ਮੰਤਰੀ ਰਹਿ ਚੁੱਕੇ ਸੌਨ ਫਰੇਜ਼ਰ ਮਸਕੋਰੋ ਬੋਇਟ ਹਾਰਬਰ ਨੋਵਾ ਸਕੋਸ਼ੀਆ 'ਚ ਇੱਕ ਪ੍ਰਚਾਰ ਸਮਾਗਮ ਤੋਂ ਪਹਿਲਾਂ ਪ੍ਰੈਸ ਦੇ ਸਵਾਲਾਂ ਦੇ ਜਵਾਬ ਦੇ ਰਹੇ ਸਨ। ਫਰੇਜ਼ਰ ਨੇ ਦੁਬਾਰਾ ਚੋਣ ਨਾ ਲੜਨ ਦੇ ਆਪਣੇ ਫੈਸਲੇ ਨੂੰ ਉਲਟਾ ਦਿੱਤਾ ਹੈ, ਯੂ ਟਰਨ ਮਾਰੀ ਹੈ ਤੇ ਆਪਣੀ ਸੈਂਟਰਲ ਨੋਵਾ ਰਾਈਡਿੰਗ ਦੇ ਵਿੱਚ ਦੁਬਾਰਾ ਚੋਣ ਲੜਨਗੇ। ਫਰੇਜ਼ਰ ਨੇ ਕਿਹਾ ਹੈ ਕਿ ਉਹਨਾਂ ਨੇ ਇਹ ਫੈਸਲਾ ਸੋਮਵਾਰ ਨੂੰ ਲਿਬਰਲ ਨੇਤਾ mark carney ਦੇ ਫੋਨ ਕਾਲ ਤੋਂ ਬਾਅਦ ਲਿਆ ਸੀ, ਜਿਸ 'ਚ ਉਹਨਾਂ ਨੂੰ ਮੁੜ ਵਿਚਾਰ ਕਰਨ ਵਾਸਤੇ ਆਖਿਆ ਗਿਆ ਸੀ। ਫਰੇਜ਼ਰ ਨੇ ਦਸੰਬਰ 'ਚ ਐਲਾਨ ਕੀਤਾ ਸੀ ਕਿ ਉਹ ਨੌਕਰੀ ਦੇ ਦਬਾਅ ਕਾਰਨ, ਪਰਿਵਾਰਕ ਜੀਵਨ ਤੇ ਪਏ ਦਬਾਅ ਕਾਰਨ ਦੁਬਾਰਾ ਚੋਣ ਨਹੀਂ ਲੜਨਗੇ, ਕਿਉਂਕਿ ਪਰਿਵਾਰ ਨਾਲ ਬਹੁਤਾ ਸਮਾਂ ਨਹੀਂ ਬਿਤਾ ਪਾ ਰਹੇ। ਪਰ ਸੂਤਰਾਂ ਮੁਤਾਬਿਕ ਕਾਰਨੀ ਨੇ ਫਰੇਜ਼ਰ ਨੂੰ ਭਰੋਸਾ ਦਿਵਾਇਆ ਹੈ ਕਿ ਉਸ ਦੇ ਕੰਮ ਤੇ ਬੋਝ ਨੂੰ ਘਟਾਇਆ ਜਾਵੇਗਾ ਅਤੇ ਉਹ ਆਪਣੀ ਫੈਮਿਲੀ ਦੇ ਨਾਲ ਟਾਈਮ ਸਪੈਂਡ ਕਰ ਸਕਣਗੇ, ਜਿਸ ਕਰਕੇ ਫਰੇਜ਼ਰ ਨੇ ਆਖਿਆ ਹੈ ਕਿ ਉਹ ਦੁਬਾਰਾ ਚੋਣਾਂ ਲੜਨਗੇ।
This is an extremely uh, important election. Over the course of the last few months, having a little more time at home than I've grown accustomed to, uh, watching the conversations play out in my community, not just what we see on the news, oh, sorry, uh, but about the impact of the potential trade war on jobs in my own community, uh, made me feel like I wanted to do something to serve. I had made peace with the idea that there was gonna be life after politics and figuring out what capacity that would be in. Having a couple of conversations with my neighbors who work at places like, uh, Michelin Tire in Grant and Pictou County, who sell seventy percent of their tires to the American market, put at risk, uh, the well-being of families who live in my community. I received a call yesterday from the Prime Minister, uh, asking if I would reconsider and step up to help out during this unprecedented economic challenge. And, uh, the bulk of our conversation turned quickly to whether we could build in protections for, uh, a young parent to actually do the job effectively without giving up on the idea that you should be there for your kids. I have, uh, assurances and comfort that I'm gonna be able to, uh, be closer to home, uh, than I was over the course of the past few years, uh, and still make a contribution to the country that we all love. Uh, and I think this is a time for people to step up and make a difference. So here I am once again reoffering as the candidate for Senate. This riding, uh, this was historically one of the most conservative ridings, uh, in certainly Nova Scotia, perhaps Canada.
Uh, when Brian Mulroney, who became a friend of mine before he passed away, wanted a safe seat when he had become the leader of the Conservatives in the eighties, uh, he actually got Elmer McKay step, to step aside so he could be the M P here. Uh, over the course of my life, it's been a Liberal once before I was elected in twenty fifteen. And if you want to go back, I think the guy who held it before her for, for us uh, was born in eighteen seventy or something like that. Uh, this is not a Liberal stronghold. You can take nothing for granted. Uh, when I first put my name on the ballot, we were polling in a distant third. Uh, my motivations, uh, even when I uh, made the decision to leave in December, uh, I think I even said in my remarks at the time that I, I want to run in the next election, I want to win, uh, but I was concerned about being apart from my family for the four years that may follow. Uh, having had the conversation and been given uh, very real assurances that uh, I could work with the Prime Minister to develop an arrangement that allows me uh, to be closer to home uh, than I was previously, uh, is the kind of thing that makes this possible for me. Uh, so more about the opportunity to serve with the ability to be close to home, uh, combining for uh, uh, it, it far greater than any uh, political calculation.
Federal ਚੋਣਾਂ ਆਉਣ ਦੇ ਵਿੱਚ ਲਗਭਗ ਇੱਕ ਮਹੀਨਾ ਰਹਿ ਗਿਆ ਹੈ ਤੇ ਹਰ ਇੱਕ ਸਿਆਸੀ ਪਾਰਟੀ ਜ਼ੋਰਾਂ ਸ਼ੋਰਾਂ ਨਾਲ ਚੋਣ ਪ੍ਰਚਾਰ ਕਰਨ 'ਚ ਰੁੱਝੀ ਹੋਈ ਹੈ। ਲਿਬਰਲ ਨੇਤਾ mark carney ਨੇ ਕੈਨੇਡਾ ਦੀਆਂ ਰੱਖਿਆ ਸਮਰੱਥਾਵਾਂ ਨੂੰ ਮਜ਼ਬੂਤ ਕਰਨ ਦਾ ਵਾਅਦਾ ਕੀਤਾ ਹੈ। ਹੈਲੀਫੈਕਸ ਦੇ ਵਿੱਚ ਲਿਬਰਲ ਨੇਤਾ mark carney ਨੇ ਆਪਣੀ ਰੱਖਿਆ ਖਰਚ ਯੋਜਨਾ ਦਾ ਐਲਾਨ ਕੀਤਾ ਹੈ। ਦੋ ਹਜ਼ਾਰ ਤੀਹ ਤੱਕ ਜੀਡੀਪੀ ਦੇ ਦੋ ਫੀਸਦੀ ਦੇ ਨਾਟੋ ਰੱਖਿਆ ਖਰਚ ਦੇ ਟੀਚੇ ਤੱਕ ਪਹੁੰਚਣ ਦੇ ਯਤਨ ਦੇ ਹਿੱਸੇ ਵਜੋਂ ਯੋਜਨਾ ਵਿੱਚ ਨਵੀਆਂ ਪਣਡੁੱਬੀਆਂ, ਡਰੋਨ ਤੇ ਆਈਸ ਬ੍ਰੇਕਰ ਖਰੀਦਣ ਦਾ ਪ੍ਰਸਤਾਵ ਰੱਖਿਆ ਗਿਆ ਹੈ। ਨਾਲ ਹੀ ਕੈਨੇਡੀਅਨ ਆਰਮਡ ਫੋਰਸਸ ਦੇ ਕਰਮਚਾਰੀਆਂ ਲਈ ਤਨਖਾਹ ਵੀ ਵਧਾਈ ਗਈ ਹੈ। mark carney ਨੇ ਕਿਹਾ ਕਿ ਅਸੀਂ ਇਹ ਯਕੀਨੀ ਬਣਾਵਾਂਗੇ ਕਿ ਘਰ 'ਚ ਕੈਨੇਡਾ ਦੀ ਰੱਖਿਆ ਕਰਨ ਵਾਲੇ ਕੈਨੇਡੀਅਨ ਫੌਜਾਂ ਕੋਲ ਉਹੀ ਉਪਕਰਨ, ਸਮਰੱਥਾਵਾਂ ਹੋਣ ਜੋ ਵਿਦੇਸ਼ਾਂ 'ਚ ਸਹਿਯੋਗੀਆਂ ਦੀ ਰੱਖਿਆ ਕਰਨ ਵਾਲਿਆਂ ਦੇ ਕੋਲ ਹੁੰਦੀਆਂ ਨੇ। mark carney ਨੇ ਕਿਹਾ ਕਿ ਫੌਜ ਅਤੇ ਕੈਨੇਡਾ ਦੀ ਰੱਖਿਆ ਸਮਰੱਥਤਾਵਾਂ ਦੇ ਵਿੱਚ ਨਿਵੇਸ਼ ਤੇ ਪੁਨਰ ਨਿਰਮਾਣ ਦੀ ਯੋਜਨਾ ਦਾ ਪ੍ਰਸਤਾਵ ਵੀ ਦਿੱਤਾ ਜਾਵੇਗਾ।
Today, I'm announcing my plan to rebuild, reinvest, and rearm. We will expand the capabilities of the Navy with new submarines and additional heavy icebreakers to defend the North. We will deliver an unprecedented acceleration of investment in our armed forces so that we can defend every inch of our sovereign territory while helping to support and defend our allies abroad. Wanted to come here today to make clear we are fully committed to all orders underway through the National Shipbuilding Strategy. That's over twenty-one thousand jobs across the country, including nine thousand five hundred right here in Halifax and Dartmouth, supported each year through the construction of eight Arctic and offshore patrol ships and fifteen river-class destroyers. This is crucial.
This is crucial, but you know, when I was, uh, I just take a moment, um, when I was, uh, had the pleasure of uh, taking the tour uh, with, with Nancy Lockhart, um, I met a, a young apprentice, uh, Victoria, who said, "This gives me a career." And that's a key message. We are building for the long term. We're building Canada strong, not for an election cycle, but to protect Canadians. We're building for the long term. And these people behind me, their children, their friends, their neighbors, have careers in shipbuilding to protect this great country. Um, now, we have more to do in the immediate term. We will move immediately to fill the Canadian Armed Forces shortage of over fourteen thousand members by modernizing our recruitment process, giving Canadian Forces members a raise, building new on-base housing, improving access to doctors, mental health services, and childcare. And we'll ensure, and we'll ensure that Canadian troops defending Canada at home have the same equipment capabilities as those defending our allies abroad.
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।